ਅਜੀਪਾ ਇਸ ਕਾਨਫਰੰਸ ਲਈ ਤੁਹਾਨੂੰ ਇਸ ਲਈ ਬੁਲਾਇਆ ਹੈ ਕਿ ਰੀਸੈਂਟਲੀ ਇੱਕ ਨਿਊਜ਼ ਦੇ ਵਿੱਚ ਆਇਆ ਸੀਗਾ ਕਿ ਇੱਕ ਚੋਰੀ ਹੋਈ ਸੀ ਤੇ ਵੱਡੀ ਜੁਐਲਰੀ ਦੀ 13 ਆਲਮੋਸਟ ਹੋਈ ਸੀ ਚੋਰੀ ਤੇ 14 ਓਸੀਕ ਐਫਆਈਆਰ ਰਜਿਸਟਰ ਕੀਤੀ ਸੀ ਉਸੇ 55 ਨੰਬਰ ਜੀਤ ਐਵਨਿਊ ਪੁਲਿਸ ਸਟੇਸ਼ਨ ਦੇ ਵਿੱਚ ਅ ਅੰਡਰ ਦੀ ਔਨਰੇਬਲ ਗਾਈਡੈਂਸ ਆਫ ਸੀਪੀ ਅੰਮ੍ਰਿਤ ਸਰ ਐ ਐਸਐਚਓ ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਇਹਦੇ ਵਿੱਚ ਇੱਕ ਸਕਸੈਸ ਪ੍ਰਾਪਤ ਕੀਤਾ ਹੈ ਇਦੇ ਵਿੱਚ ਕੀ ਅਸੀਂ ਅਕਿਊਜ਼ਡ ਨੂੰ ਫੜਨ ਦੇ ਵਿੱਚ ਕਾਮਯਾਬ ਹੋਇਆ ਤੇ ਇੱਕ ਮੇਜਰ ਰਿਕਵਰੀ ਹੋਈ ਹੈ ਸਾਡੇ ਤੋਂ ਜਿੰਨੇ ਵੀ ਗੋਲਡ ਆਈਟਮਸ ਤੇ ਟਾਈਮਿੰਟ ਦੀ ਚੁੰਨੀ ਜਿਹੜੀ ਆਈਟਮਸ ਸੀਗੀਆਂ ਵੱਡੇ ਪੱਦਰ ਦੀ ਉਹ ਸਕਸੈਸਫੁਲੀ ਅਸੀਂ ਰਿਕਵਰ ਕੀਤੀ ਹੈ ਤੇ ਉਸੇ ਉਸ ਕੇਸ ਦੇ ਲਈ ਅਸੀਂ ਤੁਹਾਨੂੰ ਬੁਲਾਇਆ ਸੀ ਤੇ ਪ੍ਰੈਸ ਕਾਨਫਰੰਸ ਕੀਤੀ ਸੀ ਇਹ ਜਿਹੜੇ ਕੰਪਲੇਨੈਂਟ ਸੀ ਗੁਣਪ੍ਰੀਤ ਪੁੱਤਰ ਆਪਣਾ ਹਰਪ੍ਰੀਤ ਸਿੰਘ ਹੈ ਵਾਸੀ D1 877 ਰਣਜੀਤ ਐਵੇਨਿਊ D ਬਲਾਕ ਦੇ ਵਿੱਚ ਹੀ ਰਹਿੰਦੇ ਸੀ ਇਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਸੋਨੇ ਦਾ ਤੇ ਜੁੱਲੀ ਜਿਹੜੀ ਇਹਨਾਂ ਨੂੰ ਕੋਸ਼ਤਾਨੀ ਹੈਰੀਡਿਟਰੀ ਜਿਹੜੀ ਮਿਲੀ ਸੀ ਉਹ ਇਹਨਾਂ ਦੇ ਘਰੋਂ ਗਾਇਬ ਸੀ ਤੇ ਫਿਰ ਉਸੇ ਕੜੀ ਦੇ ਵਿੱਚ ਅਸੀਂ ਇਨਵੈਸਟੀਗੇਟ ਕਰਦੇ ਹੋਏ ਜਿਹੜੇ ਵੀ ਇਹਨਾਂ ਦੇ ਕੰਮ ਕਰਦੇ ਸੀਗੇ ਉੱਥੇ ਸਰਵਿਸ ਕਰਦੇ ਸੀ ਉਹਨਾਂ ਨੂੰ ਅਸੀਂ ਚੈੱਕ ਕੀਤਾ ਸਰਵੈਂਟਸ ਵਗੈਰਾ ਨੂੰ ਤਾਂ ਉਹਦੇ ਤੋਂ ਸਾਨੂੰ ਪਤਾ ਲੱਗੇ ਕਿ ਕੁਲਵਿੰਦਰ ਕੌਰ ਜਿਹੜੀ ਅਕਿਊਜ਼ ਸੀਗੀ ਉਹਦੇ ਤੋਂ ਸਾਨੂੰ ਅਸੀਂ ਜਦੋਂ ਸਰਚ ਵਗੈਰਾ ਕੀਤੀ ਉਹਨਾਂ ਤੋਂ ਸਾਨੂੰ ਇਹ ਸਾਰੇ ਗੋਲਡ ਔਰਨਮੈਂਟਸ ਉਹਨਾਂ ਤੋਂ ਰਿਕਵਰ ਹੋਏ ਤੇ ਇੱਕ 빅 ਐਪਰੀਸ਼ੀਏਸ਼ਨ ਹੈ ਟੂਵਰਡਸ ਰਣਜੀਤ ਐਵੇਨਿਊ ਪੁਲਿਸ ਸਟੇਸ਼ਨ ਐਸਐਸਓ ਸਾਹਿਬ ਦਾ ਬਹੁਤ ਵਧੀਆ ਇਹਨਾਂ ਨੇ ਕੰਮ ਕਰਦੇ ਹੋਏ ਰਿਕਵਰੀ ਨੂੰ ਇਫੈਕਟ ਕੀਤਾ ਹੈ